ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਅਸੀਂ ਆਨੰਦਪੁਰੇ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਨਵਾਂ ਲੋਕ ਗੀਤ ਲੈ ਕੇ, ਤੇ ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਤੇ ਅਸੀਂ ਵੀ ਰਾਜੀ ਖੁਸ਼ੀ ਪਰਮਾਤਮਾ ਦੀ ਕਿਰਪਾ ਨਾਲ। ਤੇ ਆ ਜਾਓ, ਆਪਾਂ ਲਾਈਏ ਰੌਣਕਾਂ। ਤੇ ਬਾਕੀ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਹੈ ਵੀ ਇੱਕ ਚੀਜ਼ ਬਾਸੀ ਮੂੰਹ ਵਿੱਚ ਲਾਉਣ ਨਾਲ ਕਿੰਨੇ ਫਾਇਦੇ, ਜੋ ਕੁਛ ਵੀ ਉਹ 'ਚ ਮੈਂ ਇਹ ਤੁਸੀਂ ਲਿਖ ਕੇ ਰੱਖ ਲਿਓ, ਉਹ ਫਾਇਦੇ ਤੁਹਾਨੂੰ ਦੱਸੂੰ। ਤੇ ਉਹ ਤੁਸੀਂ ਕਾਪੀ, ਪਹਿਲਾਂ ਨਹੀਂ ਇਹ ਪਾਇਆ ਨੁਕਤਾ, ਅੱਜ ਪਹਿਲੀ ਵਾਰੀ ਪਾਉਂਗੀ। ਤੇ ਤੁਸੀਂ ਕਾਪੀ ਪੈਨਸਲ ਲੈ ਕੇ ਬਹਿ ਜਿਓ, ਨੋਟ ਕਰ ਲਿਓ ਤੇ ਪਰਮਾਤਮਾ ਤੰਦਰੁਸਤੀ ਬਖਸ਼ੂਗਾ, ਹੈ ਨਾ। ਤੇ ਲਓ, ਆ ਜਾਓ ਫਿਰ ਆਪਾਂ ਲਾਈਏ ਰੌਣਕਾਂ। ਗੀਤ ਬਹੁਤਾ ਵੱਡਾ ਤਾਂ ਹੈ ਨਹੀਂ ਤੇ ਬਹੁਤ ਵਧੀਆ ਹੈ। ਇਹਦੇ ਵਿੱਚ ਇੱਕ ਮੁਟਿਆਰ, ਜਿਹੜਾ ਮੁਟਿਆਰਾਂ ਦਾ ਹੀ ਰੌਲਾ ਹੈ, ਉਹ ਘਰ ਵਾਲੇ ਨੂੰ ਕਹਿੰਦੀ, ਤੂੰ ਗਿਆ ਸੀਗਾ, ਆਹ ਚੀਜ਼ ਕਿਹਦੇ, ਮੇਰਾ ਨਾਪ ਕਿਹਦੇ ਕੋਲੋਂ ਲੈ ਕੇ ਗਿਆ, ਕਿਵੇਂ ਕਰਿਆ ਤੂੰ ਇਹ? ਤੇ ਫਿਰ ਉਹ ਦੱਸਦਾ, ਤੇ ਫਿਰ ਉਹ ਸ਼ੱਕ ਕਰਦੀ ਹੈ ਤੇ ਫਿਰ ਉਹ ਕੀ ਕਹਿੰਦੀ ਹੈ, ਤੇ ਇਸ ਗੀਤ ਤੋਂ ਸੁਣਿਓ। ਤੇ ਬਹੁਤ ਪਿਆਰਾ ਜਿਹਾ ਗੀਤ ਹੈ ਤੇ ਤੁਸੀਂ ਧਿਆਨ ਨਾਲ ਕੇ ਸੁਣਿਓ। ਸ਼ਾਇਦ ਪਹਿਲਾਂ ਤੁਸੀਂ ਨਾ ਵੀ ਸੁਣਿਆ ਹੋਵੇ ਤੇ ਪਹਿਲੀ ਵਾਰ ਹੁਣ ਸਾਥੋਂ ਸੁਣ ਰਹੇ ਹੋ, ਹੈ ਨਾ। ਲਓ, ਮਾਣੋ ਇਸ ਗੀਤ ਦਾ ਆਨੰਦ। ਆਜੋ ਫਿਰ ਲਾਈਏ ਰੌਣਕਾਂ। ਉੱਡਦਾ ਜਾਵੇ ਦੁਪੱਟਾ ਮੇਰਾ ਸਤਰੰਗੀਆ, ਮੇਰੇ ਦਿਲਾਂ ਦੀ ਮਹਿਰਮਾ ਜੀ ਵੇ ਜੀ, ਮੇਰੇ ਢੋਲ ਪਰਦੇਸੀਆ। ਕਿਹੜੀ ਮੇਰੀ ਸੌਕਣ ਦਾ ਲੈ ਗਿਆ ਸੀ ਲੱਕ ਮੀਣ ਕੇ, ਲੈ ਗਿਆ ਸੀ ਲੱਕ ਮੀਣ ਕੇ, ਸਾਡੇ ਲਹਿੰਗਾ ਮੇਚੀ ਨਾ ਵੇ ਆਇਆ ਸੋਹਣਿਆ। ਮੇਰੇ ਦਿਲਾਂ ਦੀ ਮਹਿਰਮਾ ਜੀ ਵੇ ਜੀ, ਮੇਰੇ ਢੋਲ ਪਰਦੇਸੀਆ।
ਮੇਰੀ ਸੋਹਣੀ ਜੀ ਨਾਜੋ ਨੀ ਗਿਆ ਸੀ ਲਾਹੌਰ, ਮੇਰੇ ਦਿਲਾਂ ਦੀ ਏ ਸਾਂਝਣੇ, ਨਾਪ ਮੈਂ ਭਾਬੋ ਦੇ ਲੱਕ ਦਾ ਲੈ ਨੀ ਗਿਆ। ਹੁਣ ਮੈਂ ਤੇਰੀਆਂ ਵੇ ਰਮਜ ਪਛਾਣੀਆਂ, ਤੂੰ ਤਾਂ ਸਾਡੇ ਨਾਲ ਕਰੇ ਬੇਈਮਾਨੀਆਂ। ਮੇਰੇ ਦਿਲਾਂ ਦੀ ਜਾਨੀਆਂ ਜੀ ਵੇ ਜੀ, ਮੇਰੇ ਢੋਲ ਪਰਦੇਸੀਆ। ਕੰਨ ਖੋਲ੍ਹ ਸੁਣ ਜਿਹੜੀ ਗੱਲ ਮੈਂ ਕਹਿਨੀ ਆਂ, ਕੰਨ ਖੋਲ੍ਹ ਸੁਣ ਜਿਹੜੀ ਗੱਲ ਮੈਂ ਕਹਿਨੀ ਆਂ। ਮੈਂ ਨੀ ਲੈਣੀਆਂ ਵੇ ਤੇਰੀਆਂ ਇਹ ਨਿਸ਼ਾਨੀਆਂ, ਮੈਂ ਨੀ ਲੈਣੀਆਂ ਤੇਰੀਆਂ ਵੇ ਨਿਸ਼ਾਨੀਆਂ। ਤੇਰੀ ਭਾਬੋ ਬੁਰੀ ਤੈਨੂੰ ਠੱਗ ਲਿਆ ਵੇ, ਮੇਰੇ ਦਿਲਾਂ ਦੀ ਮਹਿਰਮਾ ਜੀ ਵੇ ਜੀ, ਮੇਰੇ ਢੋਲ ਪਰਦੇਸੀਆ। ਉੱਡਦਾ ਦੁਪੱਟਾ ਮੇਰਾ ਤੋਤੇ ਰੰਗੀਆ, ਮੇਰੇ ਦਿਲਾਂ ਦੀ ਜਾਨੀਆਂ ਜੀ ਵੇ ਜੀ, ਮੇਰੇ ਢੋਲ ਪਰਦੇਸੀਆ। ਕਿਹੜੀ ਮੇਰੀ ਸੌਕਣ ਦੀ ਲੈ ਗਿਆ ਬਿਣੀ ਮਿਣ ਕੇ, ਲੈ ਗਿਆ ਬਿਣੀ ਮਿਣ ਕੇ। ਸਾਡੇ ਬੰਗਾਂ ਮੇਚੀ ਨਾ ਵੇ ਆਈਆਂ ਜ਼ਾਲਮਾ, ਮੇਰੇ ਦਿਲਾਂ ਦੇ ਜਾਨੀਆਂ, ਜੀ ਵੇ ਜੀ ਮੇਰੇ ਢੋਲ ਪਰਦੇਸੀਆ। ਮੇਰੀ ਸੋਹਣੀ ਜੀ ਨਾ ਜੋ ਨੀ ਗਿਆ ਸੀ ਲਹਰ, ਮੇਰੇ ਦਿਲਾਂ ਦੀ ਏ ਸਾਂਝਣੇ, ਨਾਪ ਗਮਾਂਡਣ ਦੀ ਬੀਣੀ ਦਾ ਲੈਣੀ ਏ। ਹੁਣ ਮੈਂ ਤੇਰੀਆਂ ਰਮਜ ਪਛਾਣੀਆਂ, ਸਾਡੇ ਨਾਲ ਕਰਨਾ ਵੇ ਤੂੰ ਏ ਸ਼ੈਤਾਨੀਆਂ। ਮੇਰੇ ਦਿਲਾਂ ਦੀ ਮਹਿਰਮਾ ਵੇ ਜੀ ਵੇ ਜੀ, ਮੇਰੇ ਢੋਲ ਪਰਦੇਸੀਆ। ਕੰਨ ਖੋਲ ਸੁਣ ਜਿਹੜੀ ਗੱਲ ਮੈਂ ਕਹਿਨੀ ਆਂ, ਕੰਨ ਖੋਲ ਸੁਣ ਜਿਹੜੀ ਗੱਲ ਮੈਂ ਕਹਿਨੀ ਆਂ। ਮੈਂ ਨੀ ਲੈਣੀਆਂ ਵੇ ਤੇਰੀਆਂ ਇਹ ਨਿਸ਼ਾਨੀਆਂ, ਇਹ ਗਵਾਂਢਣ ਬੁਰੀ ਤੈਨੂੰ ਠੱਗ ਵੇਲੀਆ। ਮੇਰੇ ਦਿਲਾਂ ਦੇ ਜਾਨੀਆਂ, ਜੀ ਵੇ ਜੀ ਮੇਰੇ ਢੋਲ ਪਰਦੇਸੀਆ। ਲਓ ਜੀ, ਗੀਤ ਹੋਇਆ ਪੂਰਾ ਤੇ ਤੁਸੀਂ ਸਮਝ ਹੀ ਲਿਆ ਫਿਰ ਉਹ ਕੀ ਕਹਿੰਦੀ ਹੈ। ਉਹ ਤਾਂ ਵਿਚਾਰਾ ਭੁੱਲ ਭੁਲੇਖੇ ਵੀ ਉਹ ਹੋਣੀ ਨਹੀਂ ਘਰੇ, ਵੀ ਉਹਦਾ ਨਾਪ ਲੈ ਜਾ, ਪਰ ਉਹਨੂੰ ਫਿਰ ਵਹਿਮ ਹੋ ਗਿਆ, ਕਹਿੰਦੀ ਮੈਂ ਨਹੀਂ ਲਈਆਂ ਇਸ ਦੀਆਂ ਨਿਸ਼ਾਨੀਆਂ, ਹੈ ਨਾ। ਤੇ ਲਓ, ਤੁਹਾਨੂੰ ਉਮੀਦ ਹੈ ਤੁਹਾਨੂੰ ਇਹ ਗੀਤ ਬਹੁਤ ਵਧੀਆ ਲੱਗਿਆ ਹੋਊਗਾ, ਹੈ ਨਾ। ਤੇ ਇਹਨੂੰ ਗਾਇਆ ਕਰੋ ਤੇ ਗਾ ਕੇ ਇਹਦਾ ਆਨੰਦ ਮਾਣਿਆ ਕਰੋ। ਤੇ ਹੁਣ ਆ ਜਾਓ ਤੁਸੀਂ ਤੰਦਰੁਸਤੀ ਵੱਲ। ਇਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਬਾਸੀ ਮੂੰਹ ਜੇ ਆਪਾਂ ਇਹ ਇੱਕ ਚੀਜ਼ ਲਈਏ ਤਾਂ ਇਹਦੇ ਕਿੰਨੇ ਫਾਇਦੇ ਹੋਣਗੇ। ਫਾਇਦੇ ਇਹਦੇ ਵਿੱਚ ਹੀ ਲਿਖੇ ਹੋਣਗੇ, ਦੱਸੂੰਗੀ ਤੁਹਾਨੂੰ। ਤੇ ਲਓ ਸੁਣੋ, ਮਹਾਰਾਜ ਕੌਸ਼ਕ ਜੀ ਨੇ ਦੱਸਿਆ ਹੋਇਆ ਤੇ ਇਹ ਜ਼ਰੂਰ ਤੁਸੀਂ ਕਰਕੇ ਦੇਖਿਓ ਉਪਾਅ।
ਇਹ ਹੈ ਵੀ ਇੱਕ ਤੁਸੀਂ ਸਵੇਰੇ ਗਰਮ ਪਾਣੀ ਦੇ ਵਿੱਚ ਅੱਧਾ ਚਮਚਾ ਸ਼ਹਿਦ ਦਾ ਪਾ ਲਓ, ਥੋੜ੍ਹਾ ਜਿਹਾ ਵਿੱਚ ਨਮਕ ਪਾ ਲਓ, ਹੈ ਨਾ। ਅਤੇ ਫਿਰ ਇਸ ਨੂੰ ਤੁਸੀਂ ਬਾਸੀ ਮੂੰਹ ਹੀ ਇਹਨੂੰ ਪੀ ਲਓ। ਜੇ ਤੁਹਾਡੀ ਅਪਚ ਹੈ ਉਹ ਠੀਕ ਹੋ ਜਾਊਗਾ, ਖਾਣਾ ਨਹੀਂ ਪਚਦਾ, ਹਾਂ ਡਕਾਰ ਨਹੀਂ ਆਉਂਦਾ, ਹੈ ਨਾ। ਦੇਖ ਹੋਰ ਤਰ੍ਹਾਂ ਹੁੰਦਾ, ਖੱਟੇ ਮਿੱਠੇ ਡਕਾਰ ਵੀ ਆਉਂਦੇ ਨੇ ਜੇ, ਉਹ ਇਹ ਸਾਰਾ ਠੀਕ ਹੋਊਗਾ। ਅਤੇ ਰਾਤ ਨੂੰ ਪਾਣੀ ਵਿੱਚ ਖੀਰੇ ਦੇ ਟੁਕੜੇ ਕਰਕੇ ਚਾਰ ਪਾਣੀ 'ਚ ਪਾ ਦਿਓ, ਥੋੜ੍ਹੀ ਜਿਹੀ ਉਹ 'ਚ ਦਾਲਚੀਨੀ ਅਤੇ ਥੋੜ੍ਹੀ ਜਿਹੀ ਹਲਦੀ ਪਾ ਦਿਓ ਅਤੇ ਢੱਕ ਕੇ ਰੱਖ ਦਿਓ। ਸਵੇਰੇ ਉਹਨੂੰ ਛਾਣ ਕੇ ਪੀਓ। ਜ਼ਿੰਦਗੀ 'ਚ ਕਦੇ ਵੀ ਤੁਹਾਨੂੰ ਹਾਰਟ ਅਟੈਕ ਨਹੀਂ ਹੋਊਗਾ ਅਤੇ ਕਦੇ ਗੈਸ ਨਹੀਂ ਬਣੂਗੀ, ਡਾਇਬੀਟੀਜ਼ ਨਹੀਂ ਵਧੂਗੀ ਅਤੇ ਮੋਟਾਪਾ ਨਹੀਂ ਹੋਊਗਾ, ਹੈ ਨਾ। ਅਤੇ ਗੋਡਿਆਂ ਦਾ ਜਿਹੜਾ ਦਰਦ ਆ ਉਹ ਵੀ ਬਿਲਕੁਲ ਖਤਮ, ਉਹ ਵੀ ਨਹੀਂ ਹੋਊਗਾ, ਹੈ ਨਾ। ਰਾਤ ਨੂੰ ਪਾਣੀ ਵਿੱਚ ਪਾ ਕੇ ਰੱਖ ਦਿਓ ਅਤੇ ਸਵੇਰੇ ਇਹਨੂੰ ਪੀ ਲੈਣਾ। ਅਤੇ ਖੀਰੇ ਅਤੇ ਪਾਣੀ ਦਾ ਇਹਦਾ ਦਾਲਚੀਨੀ ਦਾ ਇੰਨਾ ਪ੍ਰਭਾਵ ਹੈ, ਥੋੜ੍ਹੀ ਦਾਲਚੀਨੀ ਪਾਉਣੀ ਹੈ ਨਾ, ਹੈ ਨਾ। ਅਤੇ ਇਹ ਜ਼ਰੂਰ ਤੁਸੀਂ ਕਰਕੇ ਦੇਖਿਓ, ਜਿਹਨੂੰ ਨਾਲੇ ਕਦੇ ਹਾਰਟ ਅਟੈਕ ਨਹੀਂ ਹੋਣਾ, ਗੈਸ ਬਣਦੀ ਹੈ, ਜੋ ਵੀ ਇਹਦੇ 'ਚ ਦੱਸਿਆ ਮੈਂ ਤੁਹਾਨੂੰ, ਫਿਰ ਵੀਡੀਓ ਲੰਬੀ ਹੋ ਜਾਂਦੀ ਹੈ। ਇਹ ਤੁਸੀਂ ਲਿਖ ਲਿਓ, ਇਹਨੂੰ ਜ਼ਰੂਰ ਕਰਕੇ ਦੇਖਿਓ, 100% ਰਿਜ਼ਲਟ ਤੁਹਾਡਾ ਸਹੀ ਆਊਗਾ। ਤੇ ਲਓ ਮਾਣੋ ਇਸ ਨੁਕਤੇ ਦਾ ਆਨੰਦ ਅਤੇ ਗੀਤ ਦਾ, ਅਤੇ ਸਾਨੂੰ ਦਿਓ ਹੁਣ ਛੁੱਟੀਆਂ। ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਮੈਂ ਤੁਹਾਨੂੰ ਵਾਰ-ਵਾਰ ਫੇਰ ਕਹਿੰਦੀ ਹਾਂ ਵੀ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ, ਅਤੇ ਨਾ ਜਿਹੜੇ ਨਵੇਂ ਆਏ ਨੇ ਸਬਸਕ੍ਰਾਈਬ ਤਾਂ ਉਹਨਾਂ ਨੇ ਕਰਨਾ, ਅਤੇ ਪਰ ਕਮੈਂਟ ਜ਼ਰੂਰ ਲਿਖਿਆ ਕਰੋ, ਜਿਵੇਂ ਵੀ ਤੁਹਾਨੂੰ ਸਾਡਾ ਗੀਤ ਲੱਗਦਾ, ਕੋਈ ਸੁਝਾਅ ਦੇਣਾ ਹੁੰਦਾ ਉਹ ਵੀ ਜ਼ਰੂਰ ਦਿਆ ਕਰੋ, ਹੈ ਨਾ। ਅਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ, ਧੰਨਵਾਦ ਸਾਡੀ ਵੀਡੀਓ ਦੇਖਣ ਲਈ।